मैडम सासी काल जी डीएफओ पटियाला बोलदा जी मैडम मैं लखा सिंह सिधाना बोलदा जी ਅਸੀਂ ਫਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਐ ਸਰਹੰਦ ਨੂੰ ਸੜਕ ਉੱਥੇ ਖੜੇ ਆ ਉੱਥੇ ਨਾ ਰੁੱਖ ਪੱਟੇ ਜਾ ਰਹੇ ਆ ਸੜਕ ਚੌੜੀ ਕਰਨੀ ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਟੂਚ ਜਿਹੜੀ ਪੀਸੀਆ ਹੈਗੀ ਆ ਪੀਐਸਸੀ ਹੈਗੀ ਆ ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ ਜੋ ਰੂਲ ਨੇ ਉਹ ਲਾਗੂ ਹੋਣੇ ਚਾਹੀਦੇ ਆ ਉਹਦੀ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਟੀ ਨੇ ਨੋਟਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ ਦਰਖਤ ਲਾਉਣ ਲਈ ਉਹ ਜ਼ਮੀਨ ਕਵੈਰ ਕਰੋ ਜਿਹੜੇ ਛੋਟੇ ਰੁੱਖ ਨੇ 4-4 5-5 ਇੰਚ ਦੇ ਛੋਟੇ ਖੜੇ ਉਹਨਾਂ ਨੂੰ ਖੋਕ ਕੇ ਕਿਤੇ ਹੋਰ ਲਾਓ ਟਰਾਂਸਪਲੈਂਟ ਕਰੋ ਟਰਾਂਸਪਲੈਂਟ ਕਰੋ ਪਾਸੇ ਲਿਜਾ ਕੇ ਇਹਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ 25 26 ਹਜ਼ਾਰ ਦਰਖਤ ਤੁਸੀਂ ਪੱਟ ਕੇ ਖਤਮ ਕਰ ਦਿਓਗੇ ਦਸਾਂ ਦਿਨਾਂ ਦੇ ਵਿੱਚ ਇਹ 26 ਹਜ਼ਾਰ ਦਰਖਤਾਂ ਉਹ ਦਰਖਤ ਨੇ ਜਿਹੜੇ 50 50 ਸਾਲ ਪੁਰਾਣੇ ਖੜੇ ਆ ਹਾਂਜੀ ਸੋਨ ਨੂੰ ਅਸੀਂ ਭੇਜ ਦਿੰਨੇ ਆ ਜੀ ਜੋ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਸ ਜਾਰੀ ਕੀਤਾ ਹੈ ਇਹ ਆਪਣੀ ਇੱਕ ਮਿੰਟ ਜੀ ਮੈਡਮ ਇੱਕ ਮਿੰਟ ਸਾਡੇ ਕਪਰ ਲੋੜਾ ਜੀ ਨਾਲ ਗੱਲ ਕਰਿਓ ਜੀ ਹਲੋ ਆਦੀਪ ਲਗਾ ਤੁਹਾਨੂੰ ਅਸੀਂ ਕੱਲ ਨਾ ਜਿਹੜੀ ਤੁਹਾਡੀ ਈਮੇਲ ਆਈਡੀ ਹੈਗੀ ਉਹਦੇ ਤੇ ਭੇਜਿਆ ਹੋਇਆ ਹੈ ਰਹਾ ਹੈ ਸਨਾਂ ਕਿ ਜੋ ਦਰਖਤ काटे ਜਾ ਰਹੇ ਆ ਆ ਵੀ ਬਾਤ ਨੂੰ ਨੋਟਿਸ ਦੇਖੇ ਹਾਂਜੀ ਇਹ ਨੋਟਿਸ ਦੇਖੀ ਹਿੰਦਰੀ ਅੱਛਾ ਹਾਂ ਨੋਟਿਸ ਚੈੱਕ ਕਰੋ ਜੀ ਦਰਖਤ ਨਾ ਵਡਾਓ ਅਸੀਂ ਦਰਖਤ ਨਹੀਂ ਵਡਣ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ ਹੈ ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਹਾਂਦ ਨੂੰ ਸੜਕ ਜਾਂਦੀ ਆ ਤੁਸੀਂ ਵੀ ਕਰੇ ਲੰਗੇ ਹੋਗੇ ਸੜਕ ਦੇ ਉੱਤੋਂ ਦੀ ਦਾ ਦਰਵਾਜ਼ਾ ਬਣਿਆ ਵਾ ਤਾਂ ਸਾਰੀ ਸੜਕ ਦੇ ਧੁਰ ਤੋਂ ਉੱਤਰ 30 ਮੀਲ ਦੀ ਬਾਤ ਹੋਣੀ ਆ ਪਟਿਆਲਾ ਤੋਂ ਸਹਾਂਦ ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ ਪੁਰਾਣੇ ਜਿਹੜੇ 50-50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘਟੋ ਘੱਟ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਪੱਡੇ ਜਾ ਰਹੇ ਆ ਕੱਟੇ ਜਾ ਰਹੇ ਆ ਪਰ ਇਹ ਸੜਕ ਕੰਨੇ ਦੀ ਚੌੜੀ ਕਰਨੀ ਆ ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ ਕੁਝ ਕਾਨੂੰਨ ਹੁੰਦੇ ਨੇ ਉਸ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ ਕੁਝ ਗਾਈਡਲਾਈਨਾਂ ਹੁੰਦੀਆਂ ਨੇ ਹਦਾਇਤਾਂ ਹੁੰਦੀਆਂ ਨੇ ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ ਹੈ ਚਾਹੇ ਕੋਈ ਮੰਡੀ ਬੋਰਡ ਬਣਾ ਰਿਹਾ ਹੈ ਚਾਹੇ ਐਨਐਚਆਈ ਬਣਾ ਰਿਹਾ ਹੈ ਉਹਦੇ ਲਈ ਮੇਰੇ ਨਾਲ ਖੜੇ ਨੇ ਕਪਲ ਅਰੋੜਾ ਜੀ ਡਾਕਟਰ ਬਹਿਨ ਜੀ ਲੂੰਬਾ ਜੀ ਹਰਿੰਦਰ ਜੀ ਇਹ ਸਾਰੇ ਖੜੇ ਆ ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਹੈ ਪੀਏਸੀ ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸ਼ੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ ਤਾਂ ਐਨਜੀਟੀ ਨੇ ਸਰਕਾਰ ਨੂੰ ਨੋਟਸ ਕੀਤਾ ਆਰਡਰ ਕਰਕੇ ਨੋਟਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਐਰ ਕਰਨੀ ਆ ਰੁੱਖ ਰੁੱਖ ਲਾਉਣ ਦੀ ਖਾਤਰ ਜਿੰਨੇ ਤੁਸੀਂ ਰੁੱਖ ਪੱਟੋਗੇ ਉਹਨੇ ਨਾਲ ਬਰਾਬਰ ਜਿੰਨੇ ਕੁਐਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨਜੀਟੀ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮਨ ਲਓ 3 3 4 4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਦ ਕੇ ਪੱਟ ਕੇ ਦੂਜੇ ਥਾਂ ਲਾ ਸਕਾਂ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕਿ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਥੋਂ ਖੋਦ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਲ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਸੋ ਅਗਲੀ ਜਿਹੜੀ ਗੱਲਬਾਤ ਆ ਮੈਂ ਕਫਲ ਰੋੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ ਪਿਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਦਰਖਤ ਵੱਡਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਦਰਖਤ ਵੱਡੇ ਹੋਏ ਸੀਗੇ ਤੇ ਪਲੱਸ 20000 ਛੋਟੇ ਦਰਖਤ ਤੇ ਝਾੜੀਆਂ ਇਹਨਾਂ ਨੂੰ ਇਹਨਾਂ ਨੇ ਵੱਡਣ ਦੇ ਹੁਕਮ ਜਾਰੀ ਕਰ ਦਿੱਤੇ ਕਿ ਅਸੀਂ ਸਰਹੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਜਿਹੜੇ ਸਾਡੇ ਕੋਟ ਕਹਿੰਦੇ ਨੇ ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ ਉਹ ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਆ ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੌੜੀ ਕਰਨ ਦੇ ਨਾਲ-ਨਾਲ ਜੇ ਉਹ ਤੋਂ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ ਉਹਦੇ ਲਈ ਕੁਝ ਕਾਨੂੰਨ ਬਨੇ ਹੋਏ ਨੇ ਜਿਹੜੇ ਇਹਨਾਂ ਲਈ ਫਾਲੋ ਕਰਨੇ ਬਹੁਤ ਜ਼ਰੂਰੀ ਨੇ ਪਰ ਇਹਨਾਂ ਨੇ ਸੜਕ ਐਂਡ ਟੂ ਐਂਡ ਮਤਲਬ ਆਥੇ ਪਾਸੇ ਕੋਈ ਜਗ੍ਹਾ ਨਹੀਂ ਬਚਣੀ ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ ਪਰ ਜਿਹੜੇ ਆਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਉਹ ਨੁਕਸਾਨ ਹੋਣਾ ਇੱਥੇ ਗੱਡੀਆਂ ਕਰਕੇ ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ ਦਰਖਤ ਲਗਾਏ ਜਾ ਸਕਣ ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵਧੇ ਜਾਂਦੇ ਨੇ ਉਹਦੇ ਲਈ ਜਿਹੜੇ ਫੋਰਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵਧੇ ਜਾਂਦੇ ਆ ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ ਯਾਨੀ ਕਿ ਜਿੱਥੇ ਫਤੇਗੜ ਸਾਹਿਬ ਜਿੱਥੇ ਕੀ ਜੰਗਲਾਤ ਦੀ ਜਗ੍ਹਾ ਸਿਰਫ 0.33% ਹੈ ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਸਾਰੇ ਪੰਜਾਬ ਤੋਂ ਹਾਂਜੀ ਸਾਰੇ ਪੰਜਾਬ ਉੱਥੇ ਹੋਰ ਘਟ ਜਾਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਅਸੀਂ ਲਾਵਾਂਗੇ ਜੰਗਲਾਂ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਨਾ ਟਾਈਮ ਦਿੱਤਾ ਜਵਾਬ ਦੇਣ ਦਾ ਜੇ 3 ਮਹੀਨੇ ਦਾ ਜੇ 2 ਮਹੀਨੇ ਦਾ ਟਾਈਮ ਮਿਲਿਆ ਉਨੀ ਦੇ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ। ਹਾਂਜੀ। ਸਸਿਕਾ ਜੀ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ। ਨਾ ਅਸੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ। ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ। ਰਾਖੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ। ਚਾਹੇ ਡੈਮਾ ਦਾ ਪਾਣੀ ਆ ਚਾਹੇ ਸਤਲੋਜ ਦਾ ਪਾਣੀ ਆ ਚਾਹੇ ਦਰਿਆ ਚਾਹੇ ਸੂਏ ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸੜੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ ਚਾਹੇ ਕੋਲੋਨਾਈਜ਼ਰ ਹੈ ਚਾਹੇ ਵੱਡੇ ਵੱਡੇ ਠੇਕੇਦਾਰ ਹੈ ਵੀ ਸਾਡੇ ਕੋਲ ਆਜੋ ਹਿਸਾ ਪੱਤੀ ਬੰਨ ਲੈਨੇ ਆ ਜੋ ਮਰਜ਼ੀ ਕਰੋ ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਂ ਦਰਖਤਾਂ ਤੇ ਨਿਗਾ ਪੈ ਗਈ ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ ਕਿਵੇਂ ਦਰਿਆ ਤੇ ਪਾਣੀ ਦੇ ਅੱਖ ਕਰਦੇ ਆ ਵੀ ਇਹ ਸਾਰੇ ਦਰਖਤ ਜਿਵੇਂ আরাਵਲੀ ਚੱਕਿਆ ਗਿਆ ਸੀ ਨਾ ਜਦੋਂ ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਨੇ ਉੱਥੋਂ ਕੱਢਿਆ ਉਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ ਉਸੇ ਤਰੀਕੇ ਦੇ ਨਾਲ ਅਸੀਂ ਬਠੰਡੇ ਨੂੰ ਪਟਿਆਲਾ ਬਣਾਉਣਾ ਸੀ ਇਹਨਾਂ ਨੇ ਪਟਿਆਲੇ ਨੂੰ ਇਹ ਬਠੰਡਾ ਬਣਾਉਣ ਲੱਗੇ ਆ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ ਪਰ ਜਿੱਦਣ ਤਫ਼ਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਣਾ ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆਜੋ ਵੀ ਥੋੜੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ दारू ਵਾਲੇ ਚੱਕਰ ਦੇ ਵਿੱਚ ਜੇਲ੍ਹ 'ਚ ਐ ਤੁਸੀਂ ਵੀ ਉਸੇ ਰਾਹ ਤੇ ਹੋ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਆ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਣੇ ਆ ਤਾਂ ਗਰਦਾਸਪੁਰੋਂ ਖਬਰ ਆ ਜਾਂਦੀ ਐ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਐ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਐ ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਐ ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਸਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰੇਉ ਫੋਨ ਕੱਟ ਦਿੰਦੀ ਆ ਕਿੱਡੀ ਸ਼ਰਮ ਵਾਲੀ ਗੱਲ ਹੈ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੂਮੇ ਜਿਹੜੇ ਆ ਪੰਜਾਬ ਦੇ ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚਲਦੀ ਪਈ ਹੈ ਚਾਹੇ ਜ਼ਮੀਨ ਆ ਚਾਹੇ ਪਾਣੀ ਆ ਚਾਹੇ ਰੋਖਿਆ ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਵੇਖ ਸਕਦੇ ਹੋ 2 ਡਿਗਰੀ ਟੈਂਪਰੇਚਰ ਸਿੱਧਾ ਵਧਦਾ ਆ ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਇਸ ਸਾਲ ਐਤਕੀ ਰੈੱਡ ਚ ਹੈ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲ ਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਨਾ ਬਾਈ ਰਹੂਗੀ ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ ਇਹ ਜਿਹੜੀ ਤਰੱਕੀ ਹੈ ਇੱਕ ਲੋਕਾਂ ਨੇ ਸਾਨੂੰ ਇਤੋਂ ਬਹੁਤ ਸਾਨਿਆ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ ਲੁਧਿਆਣੇ ਆਜੋ ਸੜਕਾਂ ਜਿਹੜੀਆਂ ਭੀੜੀਆਂ ਸੀ 350 ਮਰਦੇ ਸੀ ਸਾਲ ਦੇ ਜਦੋਂ ਦੀਆਂ ਸੜਕਾਂ ਚੌੜੀਆਂ ਹੋਈਆਂ ਨੇ 500 ਤੋਂ ਉੱਤੇ ਹੈ ਅੰਕੜਾ ਇਹ ਪੰਜਾਬ ਸਰਕਾਰ ਦਾ ਅੰਕੜਾ ਆ ਸਪੀਡ ਵੱਧਦੀ ਹੈ ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ ਜੇ ਕਟੜੇ ਤੋਂ ਜੰਮੂ ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ ਜਾਮਨਗਰ ਤੋਂ ਅਮਰਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਆ ਵੀ 1.5 ਸਾਲ ਚ ਬਣ ਜਾਣੀ ਆ ਆ 40 50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ ਕਿਉਂ ਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ ਆ 22000 ਦਰਖਤਾਂ ਤੇ ਅੱਖ ਸੀ ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕੇ ਦੇਖ ਗਿਆ ਆਣਾ ਵੀ ਸਬਜ਼ ਬਾਗ ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੌਮੇ ਆ ਉਸ ਟੇਕ ਤੇ ਗਏ ਹੋਇਆ ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਐ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਥੇ ਆਉਣ ਤੇ ਅਸੀਂ ਆਏ ਆ ਕੁਝ ਪਿੰਡਾਂ ਤੋਂ ਨੌਜਵਾਨ ਆਏ ਆ ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹਾ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ ਇੱਕੋ ਹੀ ਆ ਡੀ ਐਫਓ ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਆ ਸੀਗਾ ਬਾਈ ਇੱਕ ਜਿਹੜੀ ਬੀਬੀ ਹਿੰਦੀ ਬੋਲਦੀ ਐ ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣੀਆਂ ਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਪੰਜਾਬ ਦੇ ਰੁੱਖਾਂ ਦੀ ਕਟਾਈ ਪੜਾਈ ਦੱਬਦੇ ਕਿੱਲੀ ਤਾਂ ਉਹਦੇ ਨਾਲ ਗੱਲ ਕੀਤੀ ਵੀ ਸੋਨੂੰ ਨੋਟਿਸ ਹੋਇਆ ਜੀ ਤਾਂ ਕਿਹੜੇ ਸਾਡੇ ਕੋਲ ਤਾਂ ਪਹੁੰਚਿਆ ਨਹੀਂ ਹਾਲਾਂਕਿ ਕਪਲਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਐ ਵੀ ਆਹ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਅਸਲ ਨਾ ਕੱਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਅੱ체 ਕਿਹੜਾ ਕਾਨੂੰਨ ਸਭ ਢਾਹ ਦਿੰਦੇ ਆ ਕਾਨੂੰਨ ਢਾਹ ਹੀ ਢਾਹ ਦਿੰਦੇ ਨੇ ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ ਮੰਗਲਵਾਰ ਨਾ ਜੀ ਪਰਸੋਂ ਦਿਨ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ ਆਦਮਪੁਰਾ ਨਹੀਂ ਆਦਮਪੁਰ ਅਸੀਂ ਪਹੁੰਚ ਰਹੇ ਆ ਸਾਰੀ ਸਾਡੀ ਟੀਮ ਪਹੁੰਚ ਰਹੀ ਆ ਮੈਂ ਅਪੀਲ ਕਰਦਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ ਇਹ ਸੋਡੇ ਦੀ ਛਾਵਾ ਦਿੰਦੇ ਨੇ ਇਹ ਸੋਡੇ ਲਈ ਆਕਸੀਜਨ ਦਿੰਦੇ ਨੇ ਮੀਂਹ ਪਾਉਂਦੇ ਨੇ ਜਦੋਂ ਅਸੀਂ ਤੁਸੀਂ ਜਾਣੋ ਪਟਿਆਲਾ ਸਰਹੰਦ ਨੂੰ ਤੇ ਸੋਨੂੰ ਜਦੋਂ ਗਰਮੀ ਦੇ ਵਿੱਚ ਵੀ ਐਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ ਥੱਲੇ ਆਉਂਦੇ ਹੋ ਸਾਰੀ ਸੜਕ ਤੇ ਸ਼ਾਂਹ ਸ਼ਾਂਹ ਐ ਰੁੰਡ ਰੁੰਡ ਬਣਾ ਦਿੰਦੇ ਨੇ ਜਿਵੇਂ ਉਹ ਬੀਕਾ ਨੇਰਦੋ ਬਲੇ ਫਿਰਦੇ ਹੁੰਦੇ ਆ ਤੇ ਲੱਗਣਾ ਵੀ ਇੱਕ ਦਰਾਹਤ ਨਹੀਂ ਸੋ ਸੋਨੂੰ ਪੀ ਲਾ ਬਾਈ ਹੁਣ ਇਹ ਕਹਣਗੇ ਸੜਕਾਂ ਨਹੀਂ ਚੌੜੀਆਂ ਯਾਰ ਕਰ ਲੈਣਾ ਸੀ ਬਾਰ ਬਾਰ ਇਹ ਗੱਲ ਕਰਦੇ ਆ